ਮੇਰਾ ਨਾਮ ਵਿਮੀ ਹੈ, ਪਿੰਡ ਕੁਤਬੀਵਾਲ, ਡਿਸਟ੍ਰਿਕਟ ਜਲੰਧਰ। ਮੈਂ YouTube ਤੋਂ ਇੱਕ ਸ਼ੌਂਕੀਆ ਤੌਰ ਤੇ ਅਹ, ਦੇਖ ਕੇ ਨਾ ਸ਼ੌਂਕੀਆ ਤੌਰ ਤੇ ਕੰਮ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਮੈਂ ਸਕਸੈਸ ਨਹੀਂ ਹੋ ਸਕੀ। ਫਿਰ ਮੈਂ ਉਸ ਤੋਂ ਬਾਅਦ ਇੱਥੋਂ ਹੁਣ ਟ੍ਰੇਨਿੰਗ ਲਈ ਹੈ ਤੇ ਪਰ ਮੈਂ ਉਸ ਟ੍ਰੇਨਿੰਗ ਲੈਣ ਤੋਂ ਪਹਿਲਾਂ ਹੀ ਮੈਂ ਹਜ਼ਾਰ ਬਰਡ ਪਾ ਲਿਆ ਸੀ ਤੇ ਮੈਨੂੰ ਇੱਥੋਂ ਕਾਫੀ ਨੌਲੇਜ ਮਿਲੀ ਹੈ। ਮੈਨੂੰ ਹੁਣ ਆਪਣੇ ਆਪ ਤੇ ਪੂਰਾ ਕੌਨਫੀਡੈਂਸ ਹੈਗਾ ਵਾ ਕਿ ਮੈਂ ਇਹ ਕੰਮ ਬੜੇ ਈਜ਼ੀਲੀ ਕਰ ਸਕਦੀ ਹਾਂ ਤੇ ਸਕਸੈਸ ਵੀ ਹੋਵਾਂਗੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਖੰਨੇ ਤੋਂ ਜੀ। ਮੈਂ ਇੱਥੇ ਪੋਲਟਰੀ ਫਾਰਮ ਦੀ ਟ੍ਰੇਨਿੰਗ ਦੇ ਲਈ ਯੂਨੀਵਰਸਿਟੀ ਨੂੰ ਸੰਪਰਕ ਕੀਤਾ ਤੇ ਜਾਣਕਾਰੀ ਬੜੀ ਵਧੀਆ ਲੱਗੀ ਤੇ ਸਾਨੂੰ ਸਾਰਾ ਉਪਰਾਲਾ ਸਾਨੂੰ ਵਧੀਆ ਲੱਗਿਆ ਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪਰਨੀਤ ਕੌਰ ਹੈ। ਮੈਂ ਪਿੰਡ ਮੋਹਨਪੁਰ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਦੀ ਰਹਿਣ ਵਾਲੀ ਹਾਂ। ਸੋ ਮੈਂ ਪਿਛਲੇ ਦਸ ਦਿਨਾਂ ਤੋਂ ਪੋਲਟਰੀ ਫਾਰਮ ਦੀ ਟ੍ਰੇਨਿੰਗ ਲੈ ਰਹੀ ਹਾਂ। ਇਸ ਟ੍ਰੇਨਿੰਗ ਦੇ ਦੌਰਾਨ ਬਹੁਤ ਸਾਰੀਆਂ ਗੱਲਾਂ ਸਿੱਖੀਆਂ ਨੇ, ਜੋ ਕਿ ਪਹਿਲਾਂ ਉਸ ਚੀਜ਼ ਬਾਰੇ ਸਾਨੂੰ ਬਿਲਕੁਲ ਵੀ ਕੋਈ ਨੌਲੇਜ ਨਹੀਂ ਸੀ ਕਿ ਕਿਹੜੀ ਸੀ ਬਰੀਡ ਰੱਖਣੀ ਆ ਔਰ ਬਰੂਡਿੰਗ ਕਿੱਦਾਂ ਕਰਨੀ ਆ, ਟੈਂਪਰੇਚਰ ਕਿੰਨਾ ਹੋਣਾ ਚਾਹੀਦਾ ਹੈ, ਸ਼ੈੱਡ ਦਾ ਡਾਇਰੈਕਸ਼ਨ ਕਿੱਧਰ ਹੋਣੀ ਚਾਹੀਦੀ ਆ। ਉਹ ਸਾਰਾ ਕੁਝ ਇਸ ਟ੍ਰੇਨਿੰਗ ਦੇ ਦੌਰਾਨ ਸਿੱਖਿਆ ਆ। ਸੋ ਜਿੰਨੇ ਵੀ ਸਾਨੂੰ ਡਾਕਟਰਾਂ ਨੇ ਪੜ੍ਹਾਇਆ ਆ, ਉਹਨਾਂ ਨੇ ਬਹੁਤ ਵਧੀਆ ਜਾਣਕਾਰੀ ਪ੍ਰੋਵਾਈਡ ਕੀਤੀ ਆ। ਸੋ ਮੈਂ ਸਾਰੇ ਡਾਕਟਰ ਸਾਹਿਬਾਨਾਂ ਦਾ ਦਿਲੋਂ ਧੰਨਵਾਦ ਕਰਦੀ ਆ। ਸੋ ਮੇਰੀ ਮੇਰਾ ਸਭ ਨੂੰ ਇਹੀ ਕਹਿਣਾ ਚਾਹੁੰਦੀ ਆ ਵੀ ਆਪਾਂ ਕੋਈ ਵੀ ਕੰਮ ਸਟਾਰਟ ਕਰਨਾ ਆ ਤਾਂ ਸਾਨੂੰ ਸਭ ਤੋਂ ਪਹਿਲਾਂ ਉਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਆ। ਸੋ ਜੋ ਵੀ ਆਪਾਂ ਕਿਸੇ ਵੀ ਪਸ਼ੂ ਪਾਲਣ ਨਾਲ ਸੰਬੰਧਿਤ ਕੋਈ ਵੀ ਵਰਕ ਸਟਾਰਟ ਕਰਨਾ ਆ ਤਾਂ ਸਾਨੂੰ ਯੂਨੀਵਰਸਿਟੀ ਵਿੱਚ ਆ ਕੇ ਉਹਦੇ ਬਾਰੇ ਨੌਲੇਜ ਲੈ ਕੇ ਫੇਰ ਹੀ ਅੱਗੇ ਕੰਮ ਸਟਾਰਟ ਕਰਨਾ ਚਾਹੀਦਾ ਹੈ। ਧੰਨਵਾਦ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਹਸ਼ਨੀਤ ਸਿੰਘ ਹੈ, ਮੈਂ ਪਿੰਡ ਮਕੰਦਪੁਰ ਦਾ ਰਹਿਣ ਵਾਲਾ, ਜ਼ਿਲ੍ਹਾ ਲੁਧਿਆਣਾ। ਮੈਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਜੋ ਪਸ਼ੂ ਪਾਲਣ ਦੀ ਕੋਈ ਵੀ ਜਾਣਕਾਰੀ ਜਾਂ ਕਿਸੇ ਵੀ ਫੀਲਡ ਦੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਨੇ, ਉਹ ਯੂਨੀਵਰਸਿਟੀ ਦੇ ਨਾਲ ਸੰਪਰਕ ਕਰਨ। ਜੋ ਇੱਥੇ ਯੂਨੀਵਰਸਿਟੀ ਦੇ ਵਿੱਚ ਆਉਣ, ਉਹ ਚਾਹੇ ਪੀਏਯੂ ਵਿੱਚ ਹੈ ਜਾਂ GADVASU ਯੂਨੀਵਰਸਿਟੀ ਹੈ, ਕਿਸੇ ਵੀ ਖਿੱਤੇ ਬਾਰੇ ਉਹ ਜਾਣਕਾਰੀ ਲੈਣ ਤੇ ਫਿਰ ਕੰਮ ਸ਼ੁਰੂ ਕਰਨ ਆਪਣਾ। ਜਿਵੇਂ ਹੁਣ ਇੱਥੇ ਅਸੀਂ ਜਿਹੜੀ ਟ੍ਰੇਨਿੰਗ ਅੱਜ ਸਾਡੀ ਪੂਰੀ ਹੋਈ ਆ, ਸਾਡਾ ਪੱਚੀ ਜਣਿਆਂ ਦਾ ਬੈਚ ਸੀਗਾ, ਦੋ ਜੂਨ ਤੋਂ ਲੈ ਕੇ ਤੇਰਾਂ ਜੂਨ ਤੱਕ ਜਿਹੜੀ ਸਾਡੀ ਦੋ ਵੀਕ ਦੀ ਟ੍ਰੇਨਿੰਗ ਸੀ, ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਪ੍ਰੋਪਰ ਥਿਓਰੈਟੀਕਲ ਨੌਲੇਜ ਮਿਲੀ ਆ, ਪ੍ਰੈਕਟੀਕਲ ਵੀ ਕਰਵਾਏ ਗਏ ਨੇ, ਫਾਰਮ ਵਿਜ਼ਿਟ ਵੀ ਕਰਵਾਈ ਗਈ ਆ, ਪ੍ਰੋਜ਼ ਐਂਡ ਕੌਨਸ ਵੀ ਦੱਸੇ ਗਏ ਨੇ, ਮਤਲਬ ਕੀ ਕੀ ਜਿਹੜੀਆਂ ਨੇਗੀਆਂ ਸਾਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤੇ ਘੱਟ ਤੋਂ ਘੱਟ ਸਾਨੂੰ ਵੀਹ ਤੋਂ ਪੱਚੀ ਜਿਹੜੇ ਪ੍ਰੋਫੈਸਰ ਨੇ ਯੂਨੀਵਰਸਿਟੀ ਦੇ ਐਕਸਪਰਟਸ ਨੇ, ਉਹਨਾਂ ਨੇ ਸਾਨੂੰ ਵੱਖ-ਵੱਖ ਵਿਸ਼ਿਆਂ ਤੇ ਜਾਣਕਾਰੀ ਦਿੱਤੀ ਆ, ਚਾਹੇ ਉਹ ਬਰੂਡਿੰਗ ਦਾ ਹੋਵੇ, ਚਾਹੇ ਉਹ ਮਤਲਬ ਬਰੀਡ, ਅਸੀਂ ਕਿਹੜੀ ਬਰੀਡ ਦੇ ਕੀ ਕੀ ਜਿਹੜੇ ਫਾਇਦੇ ਨੇ ਜਾਂ ਕੀ ਕੀ ਨੁਕਸਾਨ ਨੇ, ਸਾਰੇ ਪਹਿਲੂਆਂ ਤੇ ਚਾਨਣਾ ਪਾਇਆ ਗਿਆ। ਤੇ ਜੋ ਫਿਰ ਬਾਅਦ ਵਿੱਚ ਪ੍ਰੋਪਰ A to ਲੈ ਕੇ G ਤੱਕ ਸਾਰੀ ਜਾਣਕਾਰੀ ਦਿੱਤੀ ਗਈ ਹੈ ਸਾਨੂੰ, ਵੈਕਸੀਨੇਸ਼ਨ ਹੋ ਗਈ ਜਾਂ ਡੀਵਾਰਮਿੰਗ, ਮੀਨ ਟੂ ਸੇ ਮਤਲਬ ਸਾਰਾ ਕੁਝ ਸਾਨੂੰ ਦੱਸਿਆ ਗਿਆ, ਕਿਸੇ ਵੀ ਚੀਜ਼ ਤੇ ਕੋਈ ਓਹਲਾ ਨਹੀਂ ਰੱਖਿਆ ਗਿਆ, ਨਾ ਕੋਈ ਮਿਸ ਗਾਈਡੈਂਸ ਦਿੱਤੀ ਗਈ ਆ।
ਤੇ ਦੂਜੇ ਨੰਬਰ ਤੇ ਇਹ ਗੱਲ ਕਹੂੰਗਾ ਮੈਂ ਤੁਹਾਨੂੰ, ਆਪਾਂ ਕਈ ਵਾਰੀ ਦੇਖਦੇ ਹਾਂ ਕਈ ਜਿਹੜੇ ਯੂਟਿਊਬਰਸ ਨੇ ਉਹ ਟ੍ਰੇਨਿੰਗਸ ਦੇ ਰਹੇ ਨੇ, ਠੀਕ ਆ, ਉਹ ਜਿਹੜੇ ਨੇ ਉਹਨਾਂ ਕੋਲ ਲਿਮਟਿਡ ਇੱਕ ਪਰਸਨ ਹੈ, ਮਤਲਬ ਕਿੰਨੀ ਕੁ ਜਾਣਕਾਰੀ ਦੇ ਸਕਦਾ ਆਪਾਂ ਨੂੰ, ਹਨਾ। ਆਪਾਂ ਇਹ ਨਹੀਂ ਕਹਿੰਦੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਫਿਰ ਵੀ ਇੱਕ ਪਰਸਨ ਉਹ ਤੁਹਾਨੂੰ ਲਿਮਟਿਡ ਜਾਣਕਾਰੀ ਦੇ ਸਕਦਾ। ਪਰ ਇੱਥੇ ਜਿਹੜੇ ਨੇ ਸਾਨੂੰ ਮੋਰ ਦੈਨ ਵੀਹ ਪ੍ਰੋਫੈਸਰ ਪ੍ਰੋਫੈਸਰਸ ਨੇ ਵੱਖਰੇ ਵੱਖਰੇ ਵਿਸ਼ਿਆਂ ਤੇ ਸਾਨੂੰ ਜਾਣਕਾਰੀ ਦਿੱਤੀ ਆ। ਫੀਡ ਵਾਲਿਆਂ ਨੇ, ਨਿਊਟ੍ਰੀਸ਼ਨ ਵਾਲਿਆਂ ਨੇ, ਵੈਕਸੀਨੇਸ਼ਨ ਤੇ ਈਵਨ ਕਿ ਸਾਨੂੰ ਪੋਸਟਮਾਰਟਮ ਕਰਨਾ ਵੀ ਜਿਹੜਾ ਹੈ ਉਹ ਦਿਖਾਇਆ ਗਿਆ ਉੱਥੇ ਜਾ ਕੇ, ਤੇ ਸਾਰਿਆਂ ਨੇ ਮਤਲਬ ਵਧੀਆ ਤਰੀਕੇ ਨਾਲ ਸਾਨੂੰ ਗਾਈਡ ਕੀਤਾ, ਇਨਫੋਰਮੇਸ਼ਨ ਦਿੱਤੀ ਆ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਕੋਈ ਵੀ ਜਿਹੜਾ ਕਿੱਤਾ ਕਰਨਾ, ਚਾਹੇ ਕੋਈ ਵੀ ਹੋਵੇ, ਚਾਹੇ ਪੋਲਟਰੀ ਹੋਵੇ, ਪਿਗਰੀ ਹੋਵੇ, ਗੋਟ ਫਾਰਮਿੰਗ ਹੋਵੇ, ਕੋਈ ਵੀ ਕਿੱਤਾ ਕਰਨਾ, ਤੁਸੀਂ ਯੂਨੀਵਰਸਿਟੀ ਦੇ ਨਾਲ ਕੰਟੈਕਟ ਕਰੋ, ਇੱਥੇ ਆਪਣਾ ਫਾਰਮ ਜਿਹੜਾ ਸਬਮਿਟ ਕਰੋ, ਤੇ ਜਦੋਂ ਵੀ ਟ੍ਰੇਨਿੰਗ ਦਾ ਸੈਸ਼ਨ ਸ਼ੁਰੂ ਹੋਊਗਾ, ਉਹ ਨੰਬਰ ਆਫ ਕੈਂਡੀਡੇਟ ਦੇ ਤੇ ਡਿਪੈਂਡ ਕਰਦਾ ਆ, ਉਹ ਤੁਹਾਨੂੰ ਆਪ ਕੰਟੈਕਟ ਕਰਨਗੇ ਯੂਨੀਵਰਸਿਟੀ ਵਾਲੇ ਵੀ ਭਾਈ ਬੈਚ ਸ਼ੁਰੂ ਹੋ ਰਿਹਾ, ਤੁਸੀਂ ਜੁਆਇਨ ਕਰੋ। ਜੈਨੂਇਨ ਜੀ ਫੀਸ ਆ, ਮਤਲਬ ਕੋਈ ਜ਼ਿਆਦਾ ਫੀਸ ਨਹੀਂ ਹੈਗੀ, ਪ੍ਰੋਪਰ ਜਾਣਕਾਰੀ ਮਿਲਦੀ ਆ ਤੇ ਬਹੁਤ ਸਾਰਿਆਂ ਨੇ ਗਾਈਡ ਕੀਤਾ ਜੀ। ਬਹੁਤ ਬਹੁਤ ਧੰਨਵਾਦ ਜੀ। ਮੈਂ ਤਾਂ ਇਹੀ ਕਹਾਂਗਾ ਕਿ ਸਿੱਖ ਕੇ ਕੋਈ ਵੀ ਫਿਰ ਕੰਮ ਸ਼ੁਰੂ ਕਰੋ ਤੁਸੀਂ। ਧੰਨਵਾਦ ਜੀ।
मैं अनिकेत कुमार बिहार का रहने वाला हूँ। किसी किसी थ्रू GADVASU के पोर्टल से ये पोल्ट्री के ट्रेनिंग के बारे में मुझे किसी जगह से पता लगा और मैं बिहार से यहाँ पर ट्रेनिंग पर्पस के लिए आया था। कारण यही है कि बिहार में पोल्ट्री के लिए कमर्शियल व्यू से कोई काम अभी कर नहीं रहा है और करने के लिए वैसे प्रॉपर इंफॉर्मेशन है नहीं किसी के पास, तो वही इंफॉर्मेशन के लिए मैं GADVASU में ट्रेनिंग के लिए आया था। मुझे यहाँ का ट्रेनिंग बहुत बढ़िया लगा, खासकर पोल्ट्री के लिए मैनेजमेंट, फीडिंग, और सबसे बढ़िया मेरे को यहाँ पर ये ठीक लगा कि ज़मीनी स्तर पर पोल्ट्री के लिए क्या हो रहा है क्या नहीं हो रहा है वो प्रॉपर मेरे को पता लगा। काम तो वैसे छोटे छोटे फार्मर बहुत सारे कर रहे हैं, पर अनटेक्निकली हिसाब से वहाँ के वहाँ के फार्मर ये पोल्ट्री का काम कर रहे हैं और ख़ासकर लेयर का। इसी को मैं टेक्निकली हिसाब से मैं करने के लिए यहाँ पर ट्रेनिंग पर्पज़ से आया था और मेरे को यहाँ का ट्रेनिंग का सब कुछ management, other lecture, other professor लोगों का कम्युनिकेशन मेरे को बहुत बढ़िया लगा।